ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਸੰਤਾਂ ਕੀ ਹੋਇ ਦਾਸਰੀ, ਇਹੋ ਚਾਰ ਸਿੱਖ ਰੀ। ਸਗਲ ਗੁਣਾ ਗੁਣ ਊਤਮੋ, ਭਰਤਾ ਦੂਰ ਨਾ ਪੇਖਰੀ। ਇਹ ਮਨ ਸੁੰਦਰ ਆਪਣਾ, ਹਰ ਨਾਮ ਮਜੀਠੈ ਰੰਗਰੀ। ਤਿਆਗ ਸਿਆਣਪ ਚਾਤੁਰੀ, ਤੂੰ ਜਾਣ ਗੋਪਾਲਹਿ ਸੰਗਰੀ। ਰਹਾਉ। ਭਰਤਾ ਕਹੇ ਸੋ ਮਾਨੀਐ, ਇਹੋ ਸਿੰਗਾਰ ਬਣਾਏ ਰੀ। ਦੂਜਾ ਭਉ ਵਿਸਾਰੀਐ, ਇਹੋ ਤੰਬੋਲਾ ਖਾਏ ਰੀ। ਗੁਰ ਕਾ ਸ਼ਬਦ ਕਰ ਦੀਪਕੋ, ਇਹ ਸਤ ਕੀ ਸੇਜ ਵਿਛਾਏ ਰੀ। ਆਠ ਪਹਿਰ ਕਰ ਜੋੜ ਰਹੋ, ਤੋ ਭੇਟੈ ਹਰ ਰਾਏ ਰੀ। ਤਿਸ ਹੀ ਚੱਜ ਸਿੰਗਾਰ ਸਭ, ਸਾਈ ਰੂਪ ਅਪਾਰ ਰੀ। ਸਾਈ ਸੁਹਾਗਣ ਨਾਨਕਾ, ਜੋ ਭਾਣੀ ਕਰਤਾਰ ਰੀ। ਤਿਸ ਹੀ ਚੱਜ ਸਿੰਗਾਰ ਸਭ, ਸਾਈ ਰੂਪ ਅਪਾਰ ਰੀ। ਸਾਈ ਸੁਹਾਗਣ ਨਾਨਕਾ, ਜੋ ਭਾਣੀ ਕਰਤਾਰ ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ ਸਧਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਣ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ, ਜੋ ਕਿ ਪਾਵਨ ਸ਼ਬਦ ਕਾਫੀ ਦਾ ਲੜੀਵਾਰ 16 ਨੰਬਰ ਤੇ ਲੜੀਵਾਰ ਆਸਾ ਰਾਗ ਦਾ 118 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 400 ਅੰਗ ਤੇ ਸੁਸ਼ੋਭਿਤ ਹੈ। ਪਾਵਨ ਪਵਿੱਤਰ ਫਰਮਾਨ ਬਖਸ਼ਿਸ਼ ਕਰਦੇ ਨੇ, ਇਹੋ ਮਨ ਸੁੰਦਰ ਆਪਣਾ, ਹਰ ਨਾਮ ਮਜੀਠੈ ਰੰਗ ਰੀ। ਇਹੋ ਮਨ ਸੁੰਦਰ ਹੇ ਸਖੀ, ਇਹ ਤੇ ਜਿਹੜਾ ਮਨ ਹੈ ਬੜਾ ਸੁੰਦਰ ਸਾਫ਼ ਸਫੇਦ ਵਸਤਰ ਦੀ ਨਿਆਈ ਹੈ। ਹਰ ਨਾਮ ਮਜੀਠੈ ਰੰਗ ਰੀ, ਪਰ ਇਸ ਨੂੰ ਮਜੀਠ ਰੰਗ, ਕੱਚਾ ਰੰਗ ਕੁਸੁੰਬ ਕਾ ਥੋੜੜਿਆਂ ਦਿਨ ਚਾਰ। ਕਹਿੰਦੇ ਕੱਚਾ ਰੰਗ ਕੁਸੁੰਬੇ ਦਾ ਨਾ ਲਾਈ, ਕੁਸੁੰਬਾ ਰੰਗ ਕੁਸੁੰਬੇ ਕਾ ਢਹਿ ਜਾਸੀ ਢੋਲਾ। ਮਜੀਠ ਦਾ ਪੱਕਾ ਰੰਗ ਚੜਾ, ਉਹ ਰੰਗ ਹੈ ਜਿਹੜਾ ਉਤਰਦਾ ਕਦੇ ਨਹੀਂ ਹੈ, ਬੰਦ ਬੰਦ ਕੱਟਿਆ ਜਾਏ ਪਰ ਉਤਰਦਾ ਨਹੀਂ। ਇਹ ਮਨ ਸੁੰਦਰ ਹੈ ਆਪਣਾ, ਕਹਿੰਦੇ ਇਹ ਮਨ ਬੜਾ ਸੁੰਦਰ ਹੈ ਤੇਰਾ, ਪਰ ਹਰ ਨਾਮ ਮਜੀਠੈ ਰੰਗ ਰੀ, ਇਹਨੂੰ ਨਾਮ ਦਾ ਰੰਗ ਲਾ, ਜਿਹਨੂੰ ਕਹਿੰਦੇ ਲਾਲ ਰੰਗ ਤਿਸ ਕੋ ਲੱਗਾ ਜਿਸ ਕਾ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੈ ਦਾਗਾ। ਇਹ ਰੰਗ ਲਾਣਾ ਕਰ। ਤਿਆਗ ਸਿਆਣਪ ਚਾਤੁਰੀ, ਤੂੰ ਜਾਣ ਗੋਪਾਲਹਿ ਸੰਗਰੀ। ਰਹਾਉ। ਤਿਆਗ, ਤਿਆਗਣਾ ਕਰ ਕੀ ਤਿਆਗਣਾ, ਤਿਆਗਣ ਨੀਕਾ ਕਾਮ ਕ੍ਰੋਧ ਲੋਭ ਮੋਹ ਤਿਆਗਣਾ। ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। ਕਹਿੰਦੇ ਮੈਂ ਮੰਗਣਾ ਨਾਮ ਸਭ ਤੋਂ ਵੱਡੀ ਗੱਲ ਹੈ, ਵੱਡਾ ਸੌਦਾ ਨਾਮ ਮੰਗਣਾ ਕਰ। ਜੇ ਤਿਆਗਣਾ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਤਿਆਗਣਾ ਕਰ।
ਸਤਿਗੁਰੂ ਕਹਿੰਦੇ ਨੇ ਤਿਆਗ ਸਿਆਣਪ ਚਾਤੁਰੀ, ਤੂੰ ਸਿਆਣਪਾਂ ਛੱਡ, ਚਤੁਰਾਈਆਂ ਛੱਡ, ਤੂੰ ਜਾਣ ਗੋਪਾਲ ਹੈ ਸੰਗਰੀ, ਤੂੰ ਉਸ ਗੋਪਾਲ ਨੂੰ, ਉਸ ਪਰਮਾਤਮਾ ਨੂੰ, ਧਰਤੀ ਦੇ ਪਾਲਣ ਹਾਰੇ ਨੂੰ ਅੰਗ ਸੰਗ ਜਾਣਨਾ ਕਰ, ਸੰਗ ਵਸਦਾ ਜਾਣਨਾ ਕਰ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਸੰਤਾਂ ਕੀ ਹੋਏ ਦਾਸਰੀ ਇਹੋ ਆਚਾਰ ਸਿਖਰੀ। ਸੰਤਾਂ ਕੀ ਹੋਏ ਦਾਸਰੀ, ਹੇ ਜਗਿਆਸੂ ਸਖੀ, ਸ੍ਰੇਸ਼ਟ ਮਹਾਤਮ ਜਨਾਂ ਦੀ ਦਾਸੀ ਹੋਣਾ ਕਰ। ਭਾਵ ਇਹ ਸਭ ਤੋਂ ਸ੍ਰੇਸ਼ਟ ਕਰਤੱਵ ਹੈ। ਭਾਵ ਜਿਹੜੇ ਨਾਮ ਜਪਦੇ ਨੇ, ਨਾਮ ਰਸੀਏ ਨੇ, ਉਹਨਾਂ ਦੀ ਦਾਸਰੀ ਹੋਣਾ ਕਰ। ਕਿਉਂਕਿ ਸਤਿਗੁਰੂ ਬਾਬਾ ਕਬੀਰ ਸਾਹਿਬ ਕਹਿੰਦੇ ਜਿਹੜੇ ਨਾਮ ਜਪਦੇ ਨੇ ਨਾ, ਮੈਂ ਤੇਰੇ ਦਾਸਾਂ ਦਾ ਦਾਸ ਹਾਂ। ਗੁਰੂ ਅਰਜਨ ਸਾਹਿਬ ਕਹਿੰਦੇ ਨੇ ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਣ। ਮੈਂ ਕੁਝ ਨਹੀਂ ਕਰਦਾ, ਜਿਵੇਂ ਤੂੰ ਕਰਵਾਨਾ ਹੈ, ਜਿਵੇਂ ਤੂੰ ਬੁਲਵਾਨਾ ਹੈ, ਮੈਂ ਬੋਲ ਦਿੰਨਾ ਹਾਂ, ਇਹ ਤੇਰਾ ਬੁਲਵਾਇਆ ਹੈ। ਅਸੀਂ ਦੋ ਅੱਖਰ ਪੜ੍ਹ ਲਈਏ, ਕਹਿੰਦੇ ਆ ਸਾਡਾ ਬੋਲੇ ਨਹੀਂ ਸਾਹਿਬ ਭਾਈ। ਸਤਿਗੁਰੂ ਕਹਿੰਦੇ ਨੇ ਤੇਰਾ ਬੁਲਵਾਇਆ ਬੋਲਦਾ। ਸੰਤਾਂ ਕੀ ਹੋਏ ਦਾਸਰੀ ਇਹ ਉਚਾਰਾ ਸਿਖਰੀ। ਕਹਿੰਦੇ ਭਾਈ ਇਹ ਸਖੀ ਸਹੇਲੀਏ, ਸੰਤ ਜਨਾਂ ਦੀ, ਨਾਮ ਰਸੀਆਂ ਦੀ ਦਾਸੀ ਬਣ ਕੇ ਰਹਿ। ਇਹ ਸਭ ਤੋਂ ਸ੍ਰੇਸ਼ਟ ਆਚਾਰ ਗੁਣ ਹੈ, ਚੰਗਾ ਗੁਣ ਹੈ। ਸਗਲ ਗੁਣਾ ਗੁਣ ਊਤਮ ਭਰਤਾ ਦੂਰ ਨਾ ਪੇਖਰੀ। ਸਾਰੇ ਗੁਣਾਂ ਤੋਂ ਉੱਤਮ ਗੁਣ ਇੱਕੋ ਹੀ ਹੈ, ਆਪਣੇ ਭਰਤਾ ਪਤੀ ਪ੍ਰਮਾਤਮਾ ਵਾਹਿਗੁਰੂ ਨੂੰ ਦੂਰ ਨਾ ਦੇਖ, ਨੇੜੇ, ਜਿਹਨੂੰ ਕਹਿੰਦੇ ਨੇ ਦੂਰ ਨਾ ਪੇਖਰੀ, ਦੂਰ ਨਾ ਦੇਖ ਵੀ ਨੇੜੇ ਵਸਦਾ ਹੈ। ਨਿਕਟ ਬੁਝੈ ਸੋ ਬੁਰਾ ਕਿਉ ਕਰੈ। ਜਿਹੜਾ ਨੇੜੇ ਸਮਝਦਾ ਉਹ ਬੁਰਾ ਕਿਸੇ ਦਾ ਨਹੀਂ ਕਰਦਾ, ਬੁਰਾ ਲੋਚਦਾ ਵੀ ਨਹੀਂ, ਸੋਚਦਾ ਵੀ ਨਹੀਂ ਹੈ। ਇਸ ਲਈ ਉਹਨੂੰ ਦੂਰ ਨਾ ਜਾਣਾ ਨਾ ਕਰ, ਕਿਉਂਕਿ ਸਭ ਤੋਂ ਸ੍ਰੇਸ਼ਟ ਗੁਣ ਹੈ। ਕਿਉਂਕਿ ਦੂਰ ਨਹੀਂ ਜਾਣੇਗਾ, ਕਦੇ ਮਾੜਾ ਨਹੀਂ ਕਰੇਗਾ, ਕਿਸੇ ਦਾ ਦਿਲ ਨਹੀਂ ਦੁਖਾਏਗਾ। ਇਸ ਲਈ ਅੰਗ ਸੰਗ ਵਸਦਾ ਜਾਣਨਾ ਕਰ। ਇਹੋ ਮਨ ਸੁੰਦਰ ਆਪਣਾ ਹਰਿ ਨਾਮ ਮਜੀਠੈ ਰੰਗਰੀ, ਤਿਆਗ ਸਿਆਣਪ ਚਾਤੁਰੀ ਤੂੰ ਜਾਣ ਗੋਪਾਲ ਹੈ ਸੰਗਰੀ। ਰਹਾਉ। ਇਹ ਮਨ ਬੜਾ ਬੜਾ ਸੁੰਦਰ ਹੈ, ਇਸ ਨੂੰ ਨਾਮ ਦਾ ਮਜੀਠ ਦਾ ਪੱਕਾ ਰੰਗ ਚੜਾਣਾ ਕਰ। ਸਿਆਣਪਾਂ, ਚਤੁਰਾਈਆਂ, ਚਲਾਕੀਆਂ ਸਭ ਛੱਡਣੀਆਂ ਕਰ, ਕਿਉਂਕਿ ਇਹ ਪੰਜ ਭੂਤਕ ਸਰੀਰ ਨਾਲ ਹੈ, ਨਾਲ ਜਾਣ ਵਾਲੀ ਕੁਝ ਨਹੀਂ ਹੈ। ਤੂੰ ਜਾਣ ਗੋਪਾਲ ਹੈ ਸੰਗਰੀ, ਤੂੰ ਉਸ ਗੋਪਾਲ ਪ੍ਰਮਾਤਮਾ ਨੂੰ ਅੰਗ ਸੰਗ ਵਸਦਾ ਜਾਣਨਾ ਕਰ। ਰਹਾਉ। ਭਰਤਾ ਕਹੈ ਸੋ ਮਾਨੀਐ ਇਹੋ ਸਿੰਗਾਰ ਬਣਾਏ ਰੀ। ਕਹਿੰਦੇ ਭਰਤਾ ਭਾਵ ਜੋ ਪ੍ਰਮਾਤਮਾ ਪਤੀ ਕਹਿੰਦਾ ਹੈ, ਚਾਹੇ ਦੁੱਖ ਦਵੇ ਚਾਹੇ ਸੁੱਖ ਦਵੇ, ਉਸ ਨੂੰ ਸੁੱਖ ਕਰਕੇ ਮੰਨਣਾ ਕਰ। ਉਹਨੂੰ ਸਤਿਗੁਰੂ ਕਹਿੰਦੇ ਨੇ ਸੋ ਮਾਨੀਏ ਕਹੈ ਸੋ ਮਾਨੀਏ, ਜੋ ਗੁਰੂ ਕਹਿੰਦਾ ਹੈ ਉਹਨੂੰ ਸੱਤ ਕਰਕੇ ਮੰਨਣਾ ਕਰ, ਕਦੇ ਸ਼ੰਕਾ ਨਾ ਕਰ। ਇਹੋ ਸ਼ਿੰਗਾਰ ਬਣਾਏ ਰੀ, ਇਹੀ ਅਸਲੀ ਸ਼ਿੰਗਾਰ ਹੈ। ਇਹ ਸ਼ਿੰਗਾਰ ਬਣਾਣਾ ਕਰ, ਇਸ ਸ਼ਿੰਗਾਰ ਨੂੰ ਧਾਰਨ ਕਰਨਾ ਕਰ।
ਦੂਜਾ ਭਾਉ ਵਿਸਾਰੀਐ, ਇਹੋ ਤੰਬੋਲਾ ਖਾਏ ਰੀ। ਕਹਿੰਦੇ ਨਾਮ ਵਿਸਾਰ ਦਿੱਤਾ, ਐਂ ਸਮਝ ਲੈ ਨਸ਼ਾ ਕੀਤਾ ਹੈ, ਤੰਬੋਲ ਖਾਧਾ ਹੈ। ਦੂਜਾ ਭਾਉ ਵਿਸਾਰੀਐ, ਜੇ ਨਾਮ ਛੱਡ ਕੇ ਦੂਜੇ ਭਾਅ ਵਿੱਚ ਲੱਗ ਗਿਆ, ਫਿਰ ਇੰਜ ਸਮਝ ਲੈ ਕਹਿੰਦੇ ਇੱਕ ਤੰਬੋਲ ਦਾ ਬੀੜਾ ਖਾਣ ਦੇ ਬਰਾਬਰ ਹੈ। ਜੇ ਨਾਮ ਨਹੀਂ ਜਪਿਆ, ਨਾਮ ਨੂੰ ਛੱਡ ਕੇ ਹੋਰ ਕਿਧਰੇ ਲੱਗ ਗਿਆ, ਤੇ ਇੰਜ ਸਮਝ ਲੈ ਪਾਨ ਦਾ ਬੀੜਾ ਖਾਣਾ ਕੀਤਾ ਹੈ, ਹੋਰ ਚੰਗਾ ਕੰਮ ਕੋਈ ਨਹੀਂ। ਗੁਰ ਕਾ ਸ਼ਬਦ ਕਰ ਦੀਪਕੋ, ਇਹ ਸਤ ਕੀ ਸੇਜ ਵਿਛਾਈ ਰੀ। ਕਹਿੰਦੇ ਗੁਰ ਕਾ ਸ਼ਬਦ, ਕਹਿੰਦੇ ਜਿਹੜਾ ਗੁਰੂ ਦਾ ਸ਼ਬਦ ਹੈ ਨਾ, ਉਹਨੂੰ ਉਪਦੇਸ਼ ਰੂਪੀ ਦੀਵਾ ਬਣਾਉਣਾ ਕਰ ਤੇ ਸਤ ਪ੍ਰਤੱਗੀ ਹੋਣਾ ਕਰ, ਜਾਂ ਫਿਰ ਸਤ ਸੰਤੋਖ ਆਦਿ ਗੁਣਾਂ ਨੂੰ ਧਾਰਨਾ ਕਰ। ਇਹ ਸਭ ਤੋਂ ਉੱਤਮ ਸੇਜ ਹੈ, ਜਿਹਨੂੰ ਸਤਿਗੁਰੂ ਕਹਿੰਦੇ ਨੇ ਸੇਜ ਏਕ ਏਕੋ ਪ੍ਰਭ ਠਾਕੁਰ। ਕਹਿੰਦੇ ਇੱਕ ਸੇਜ ਹੈ ਤੇ ਇਸ ਸੇਜ ਤੇ ਪ੍ਰਮਾਤਮਾ ਨੂੰ ਬਿਠਾਣਾ ਕਰ, ਹੋਰ ਬਾਤ ਦਰ ਦਰ ਤੇ ਠੋਕਰਾਂ ਨਾ ਖਾ। ਗੁਰ ਕਾ ਸ਼ਬਦ ਕਰ ਦੀਪਕੋ, ਇਹ ਸਤ ਕੀ ਸੇਜ ਵਿਛਾਈ ਰੀ, ਇਹ ਸਤ ਦੀ ਸੇਜ ਵਿਛਾ, ਜਿੱਥੇ ਬੈਠ ਕੇ ਆਠ ਪਹਿਰ ਕਰ ਜੋੜ ਰਹੋ, ਤਉ ਭਉ ਭੇਟੈ ਹਰ ਰਾਇ ਰੀ। ਅੱਠੋਂ ਪਹਿਰ ਬਚਨਾਂ ਰੂਪੀ, ਕਰਨਾ ਰੂਪੀ, ਨੇਤਰਾ ਰੂਪੀ, ਸ਼ਰਵਣਾ ਰੂਪੀ ਇਹ ਹੱਥ ਜੋੜਨੇ ਕਰ ਤੇ ਉਸ ਭੇਟੈ ਹਰ ਰਾਏ ਦੀ, ਤੇ ਉਸ ਹਰੀ ਪ੍ਰਮਾਤਮਾ ਨੂੰ ਫਿਰ ਮਿਲ ਜਾਏਗਾ, ਰਾਜਾ ਰਾਮ ਨੂੰ ਮਿਲ ਜਾਏਗਾ ਉਹਦੀ ਸ਼ਰਨ ਪੈ ਕੇ। ਤਿਸ ਹੀ ਚੱਜ ਸਿੰਗਾਰ ਸਭ ਸਾਈ ਰੂਪ ਅਪਾਰੀ। ਕਹਿੰਦੇ ਹੇ ਸਖੀ, ਉਸ ਦਾ ਸਾਰਾ ਸ਼ਿੰਗਾਰ ਰੂਪੀ ਚੰਗਾ ਤੇ ਸਾਧਨਾ ਦਾ ਸੁਹੱਪਣ ਹੈ। ਸਾਈ ਭਾਵ ਉਹੀ, ਸਾਈ ਰੂਪ ਅਪਾਰੀ, ਉਹੀ ਰੂਪ ਬੇਅੰਤ ਪ੍ਰਮਾਤਮਾ ਰਹਿਤ ਪ੍ਰਾਪਤੀ ਵਾਲੀ ਹੈ, ਉਹੀ ਸਭ ਤੋਂ ਸੁੰਦਰ ਸੁਹਾਗਣ ਹੈ। ਸਾਈ ਸੁਹਾਗਣ ਨਾਨਕਾ ਜੋ ਭਾਣੀ ਕਰਤਾਰੀ। ਕਹਿੰਦੇ ਉਹੀ ਸਾਈ, ਇੱਥੇ ਸਾਈਂ ਨਹੀਂ ਹੈ, ਇੱਕ ਸਾਈਂ ਆਂਦਾ ਸਾਈਂ ਨਾਮ ਅਪਾਰ ਕੀਮ ਨਾ ਕੋਈ ਜਾਣਦੋ, ਉਹ ਸਾਈਂ ਹੈ, ਪਰ ਇੱਥੇ ਸਾਈ ਹੈ। ਸਾਈ ਭਾਵ ਉਹ ਅਸਲ 'ਚ ਸੁਹਾਗ ਜੀਵ ਇਸਤਰੀ ਹੈ, ਉਹ ਸੁਹਾਗਣ ਸਖੀ ਹੈ। ਨਾਨਕਾ ਜੋ ਭਾਣੀ ਕਰਤਾਰ ਰੀ, ਕਹਿੰਦੇ ਦਾਸ ਨਾਨਕ ਕਹਿੰਦਾ ਹੈ, ਜੋ ਉਸ ਕਰਤਾਰ ਨੂੰ ਭਾ ਜਾਏ, ਉਸ ਨੂੰ ਚੰਗੀ ਲੱਗ ਜਾਏ, ਉਹ ਸਭ ਤੋਂ ਸ੍ਰੇਸ਼ਟ ਹੈ, ਸਭ ਤੋਂ ਉੱਤਮ ਸਖੀ ਹੈ। ਉਹਦਾ ਆਇਆ ਵੀ ਇਸ ਸੰਸਾਰ ਵਿੱਚ ਸਫਲ ਹੈ, ਉਸ ਦਾ ਨਾਮ ਜਪਿਆ, ਕਰਮ ਕੀਤਾ ਵੀ ਸਫਲ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।